ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੇਦੀਆਂ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਦੋ ਸੱਜਰਾ ਗਾਵਾਂ ਤੇ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਸ਼ੌਂਕੀ ਵੀਰ ਕੋਲ ਆਪਾਂ ਆਏ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਬੜੀ ਕਿਰਪਾ ਬਾਬਾ ਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ ਹਾਂਜੀ, ਵੇਖ ਗਿਆ ਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ? ਠੀਕ, ਚਲੋ।
ਉਹ ਬਾਜ਼ਾਰ ਬੜਾ ਤੇਜ਼ ਚੱਲਣ ਡਿਆ, ਬਾਹਰ ਵੀ ਨੀ ਮਾਲ ਲੱਭਣ ਡਿਆ।
ਹਾਂ ਨਹੀਂ, ਹੁਣ ਗਾਹਕ ਵੀ ਬੜਾ ਜੇ ਬਾਜ਼ਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸ਼ੌਂਕੀ ਜੇ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਫੋਨ ਨੰਬਰ ਹੈਗਾ ਪਝੱਤਰ ਦੋ ਅਠਾਨਵੇਂ ਉਨਤਾਲੀ ਦੋ ਪਝੱਤਰ।
ਹਾਂਜੀ ਤੇ ਹਾਂਜੀ, ਬਾਜ਼ਾਰ ਵੀ ਗਾਹਕ ਦੇ ਨਾਲ ਹੀ ਤੇਜ਼ ਹੋਣਾ ਵਾ।
ਹਾਂਜੀ, ਸਹੀ ਗੱਲ ਜੀ, ਗਾਹਕ ਹੈ ਹੀ ਬੜਾ।
ਜਦੋਂ ਡਿਮਾਂਡ ਵੱਧ ਜਾਂਦੀ ਆ ਤੇ ਰੇਟ ਚੁੱਕੇ ਜਾਂਦੇ ਆ, ਜਦੋਂ ਡਿਮਾਂਡ ਘੱਟ ਜਾਂਦੀ।
ਹਾਂਜੀ ਹਾਂਜੀ, ਉਧਰ ਪਾਉਣੀ ਸੀ ਪਰਸੋਂ ਵੀਡੀਓ ਤੋਂ ਮਾਲ ਫਿਰ ਇੱਧਰ ਲੋਕਲ ਹੀ ਵੇਖ ਗਿਆ।
ਹਾਂਜੀ, ਠੀਕ ਆ, ਠੀਕ ਠੀਕ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹ ਤੋਂ ਹੀ ਆਪਾਂ ਸ਼ੁਰੂਆਤ ਕਰਨੀ। ਬੱਚਾ ਕਿਹੜਾ ਜੀ ਇਹਦਾ?
ਬੱਚਾ ਆ ਜਿਹੜਾ ਕਾਲਾ ਜੀ।
ਕਾਲਾ ਕਿ ਦੂਸਰਾ? ਕਾਲਾ ਬੱਚਾ ਇਹਦਾ ਹੈ। ਠੀਕ ਆ। ਤੇ ਕਿੰਨਾ ਕੁ ਦੁੱਧ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ ਹੋਊਗਾ ਬਾਰਾਂ ਕਿਲੋ, ਆਪਾਂ ਗਾਰੰਟੀ ਦੇਵਾਂਗੇ ਦਸ ਕਿਲੋ ਦੀ, ਠੰਡਾ ਕਰਕੇ।
ਅੱਛਾ ਅੱਛਾ, ਪੱਕਾ ਦੁੱਧ।
ਵਿਖਾਵੇ ਵਾਲਾ ਦੁੱਧ ਬਾਰਾਂ ਤੇਰਾਂ ਕਿਲੋ ਹੋਊਗਾ।
ਠੀਕ ਆ
ਸਾਡੇ ਘਰ ਭਾਵੇਂ ਕੋਈ ਚਾਰ ਡੰਗ ਮਿਲਦਾ ਰਹੇ।
ਠੀਕ ਆ।
ਹਾਂਜੀ,
ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ ਘਰ ਵਾਲੇ ਕਹਿੰਦੇ ਸੀ ਵੀ ਸਤਾਰਾਂ ਕਿਲੋ ਚੋਇਆ।
ਬਾਕੀ ਇਹ ਆ ਕਿ ਸਾਂਭ ਜਿੰਨਾ ਕਿ ਚਲੋ ਦਸ ਤੇ ਹੈਗਾ ਹੀ ਆ ਜਿਹੜਾ।
ਸਾਂਭ ਦੇ ਹਿਸਾਬ ਨਾਲ ਵੇਖੋ ਦਸ ਤੇ ਹੈਗਾ ਜਿਹੜਾ ਪੱਕਾ ਹੈਗਾ ਆ।
ਤੋਰੋ ਹਾਂ ਫਿਰ ਇੱਕ ਵਾਰੀ। ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ ਵਾ, ਜੇ ਕੋਈ ਸਾਂਭ ਕਰ ਲੂਗਾ ਤੇ ਵੱਧ ਵੀ ਸਕਦੀ ਆ, ਨਹੀਂ ਤੇ ਇੰਨਾ ਕੁ ਤੇ ਹੈਗਾ ਹੀ ਆ।
ਦੇਖੋ ਫੇਸ ਕੁਆਲਿਟੀ ਚੰਗੀ ਹੈ।
ਆ ਜਾ, ਲੈ ਆਓ ਜੀ। ਤੇ ਕਿੰਨਾ ਰੱਖਣਾ ਵਧੀਆ ਤਾਂ ਫਿਰ ਮੁੱਲ ਆਪਾਂ?
ਮੁੱਲ ਤੇ ਹਰਪ੍ਰੀਤ ਜਿਹੜੇ ਹਿਸਾਬ ਨਾਲ ਬਾਜ਼ਾਰ ਚੱਲਣੇ ਚਾਲੀ ਹਜ਼ਾਰ ਜੀ ਕਰਦਾ ਕਰੀ ਜਾਈਏ।
ਅੱਛਾ,
ਹਾਂਜੀ,
ਜਾਇਜ਼ ਜਿਹਾ ਕਰੀਏ ਪਰ
ਛੱਤੀ ਹਜ਼ਾਰ ਮੁੱਲ ਕਰਦੇ, ਕਰਾ ਲਓ ਮਾਨ ਜਿੰਨਾ ਕਰਾਉਣਾ,
ਚੌਂਤੀ ਦੀ ਦੇ ਦਈਏ।
ਕੋਈ ਨਹੀਂ ਦੇ ਦਾਂਗੇ
ਚਲੋ ਮੌਕੇ ਤੇ ਹੋਰ ਕਰ ਦੋਗੇ ਮਨ, ਖੁੱਲਾ ਕਰ ਦੋਗੇ ਮਨ ਤਾਂ।
ਮੌਕੇ ਤੇ ਕਰਦਾ। ਕੋਈ ਵੀਰ ਭਰਾ ਫੋਨ ਲਾਵੇ, ਖੁੱਲ੍ਹਾ ਹੀ ਕਰਦਾ, ਅੱਗੇ ਵੀ ਨਹੀਂ ਕਿਸੇ ਨੂੰ ਮੋੜੀ ਦਾ, ਹੁਣ ਵੀ ਨਹੀਂ ਮੋੜਦੇ।
ਠੀਕ ਆ।
ਹਾਂਜੀ
ਹੁਣ ਇੱਕ ਆ ਗਾ ਨੋਰਮਲ ਜਿਹਾ ਕਰਦੇ ਆ ਜਿਹੜਾ ਇਹਦਾ, ਤੇ ਇਹਦਾ ਛੋਟਾ ਬੱਚਾ ਜੀ।
ਹਾਂਜੀ, ਇਹਦਾ ਛੋਟਾ ਜਿਹਾ ਨਾੜੂ ਤੇ ਜੇ ਬੱਚਾ, ਪਰਸੋਂ ਦੀ ਸੂਈ ਜੇ।
ਠੀਕ ਆ। ਹਾਂ ਬੱਚਾ ਜਿਹੜਾ ਜਿਹੜੇ ਹਿਸਾਬ ਨਾਲ ਗਾਂ ਉਸ ਹਿਸਾਬ ਨਾਲ ਹੀ ਬੱਚਾ ਵਾ ਜਿਹੜਾ ਇਹਦਾ ਵੀ। ਕਿੰਨਵਾਂ ਸੂਆ ਜਿਹਦਾ?
ਸੂਆ ਹਰਪ੍ਰੀਤ ਜੀ ਇਹਦਾ ਦੂਜਾ ਜੇ।
ਕਿੰਨਾ ਜਿਹਦੇ ਕੋਲ ਦੁੱਧ?
ਇਹਦੇ ਕੋਲ ਇੱਕ ਜੀ ਬੌਲਾ ਹੀ ਜੇ, ਇਹਦੇ ਕੋਲ ਹੈਗਾ ਜੇ ਪੰਜ ਛੇ ਕਿਲੋ ਬੌਲਾ, ਠੰਡੀ ਧੀਰੀ ਹੈ, ਕੋਈ ਗੱਲ ਨਹੀਂ।
ਕਿੰਨਾ ਕੁ? ਠੀਕ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਹਰਪ੍ਰੀਤ ਦੁੱਧ ਕਹਿੰਦੇ ਸੀ ਵੀ ਸੱਤ ਅੱਠ ਕਿਲੋ ਚੋਊਗੀ, ਜ਼ਿਆਦਾ ਨਹੀਂ, ਸੱਤ ਅੱਠ ਕਿਲੋ ਜਾਊਗੀ।
ਚਲੋ ਕੱਦ ਵਜੂਦ ਦੇ ਹਿਸਾਬ ਨਾਲ ਇੰਨਾ ਕੁ ਚਵਾਈ ਜਾਵੇ।
ਆਹੋ ਆਹੋ, ਅੱਠ ਕਿਲੋ ਇਹ ਵੀ ਗਰਮੀਆਂ ਇਹਨੇ ਦੁੱਧ ਦੇਈ ਜਾਣਾ, ਘਰ ਦਾ ਸਾਰੀ ਜਾਊ ਕਿਸੇ ਦਾ ਵਧੀਆ।
ਇਹ ਆ ਕਿ ਸਾਰੀਆਂ ਗਰਮੀਆਂ ਜਿਹੜਾ ਵਾ ਦੁੱਧ ਆਈ ਜਾਣਾ ਵਾ ਹਨਾ, ਘਰ ਦਾ ਚਾਹ ਪਾਣੀ ਦਾ ਜਿਹੜਾ ਸਾਰੀ ਜਾਊਗੀ।
ਨਿੱਕਾ ਨਿੱਕਾ ਸਿੰਗ ਹੈਗਾ ਜੀ।
ਛੋਟੇ ਛੋਟੇ ਸਿੰਗ ਆ, ਦਰਮਿਆਨੀ ਜੀ ਗਾਂ ਆ ਜਿਹੜੀ, ਛੋਟੇ ਵਜੂਦ ਵਾਲੀ ਆ।
ਬਾਕੀ ਇਹ ਕੀ ਘਰ ਦਾ ਚਾਹ ਪਾਣੀ ਸਾਰੀ ਜਾਊਗੀ। ਅੱਜ ਲੈ ਜੀ, ਸਾਂਭ ਵੀ ਇਹਦੀ ਘੱਟ ਹੀ ਕਰਨੀ ਪੈਣੀ। ਬਾਕੀ ਸੰਘਣਾ ਦੁੱਧ ਹੁੰਦਾ ਇਹੋ ਜਿਹੀਆਂ ਗਾਵਾਂ ਦਾ। ਕਿੰਨਾ ਰੱਖਣਾ ਇਹਦਾ ਮੁੱਲ?
ਮੁੱਲ ਵੇਖ ਲਓ ਹਰਪ੍ਰੀਤ, ਜਿੰਨੀ ਚੰਗੀ ਲੱਗਦੀ ਕਰ।
ਜਾਇਜ਼ ਜਿਹਾ ਕਰੀਏ।
ਮੁੱਲ ਪੰਜੀ ਹਜ਼ਾਰ ਕਰ ਦਈਏ।
ਨਹੀਂ, ਪੰਜੀ ਦੀ ਨਹੀਂ ਜਾਣੀ ਇਹ, ਜਿੱਡੇ ਕੁ ਗਾਂ ਓਡਾ ਕੁ ਮੁੱਲ ਕਰ ਦਈਏ, ਜਾਇਜ਼ ਹੀ ਕਰੀਏ।
ਤੁਸੀਂ ਦੱਸ ਦਿਓ ਫਿਰ ਕਿੰਨੇ ਦੀ। ਦੱਸ ਦਿਓ, ਤੁਸੀਂ ਦੱਸ ਦਿਓ। ਵੀਹ ਹਜ਼ਾਰ ਦੀ ਦੇ ਦਈਏ।
ਅੱਛਾ, ਵੀਹ ਹਜ਼ਾਰ ਦੀ।
ਆਹੋ, ਵੀਹ ਹਜ਼ਾਰ ਦੀ ਦੇ ਕਰਦਾ ਕੋਈ ਨਹੀਂ, ਕੋਈ ਵੀਰ ਭਰਾ ਫੋਨ ਜ਼ਰੂਰ ਲਾਵੇ।
ਚਲੋ ਮੌਕੇ ਤੇ ਛੋਟ ਛਾਟ ਕਰ ਦੇ। ਠੀਕ ਹੈ ਜੀ, ਠੀਕ ਹੈ।
ਹਾਂਜੀ, ਕਿਸੇ ਨੂੰ ਮੋੜਦੇ ਨਹੀਂ। ਹਾਂਜੀ।
ਤੇ ਇਹਦੇ ਬਾਰੇ ਦੱਸ ਦਈਏ, ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੇ ਦਸ ਕਿਲੋ, ਆਪਾਂ ਗਰੰਟੀ ਦੇਵਾਂਗੇ ਅੱਠ ਕਿਲੋ ਦੀ।
ਦਸ। ਅੱਛਾ,
ਜਿਹੜਾ ਠੰਡਾ ਕਰਕੇ ਮੈਂ ਨਾ ਆਪਾਂ ਠੰਡਾ ਦੁੱਧ ਦੱਸਣ ਡਿਆ ਵੀ ਇਹ ਨਹੀਂ ਵਿਖਾਵੇ ਵਾਲਾ ਅੱਠ ਕਿਲੋ।
ਬਾਕੀ ਇਹ ਹੈ ਕਿ ਸੂਈਆਂ ਸਵਾਈਆਂ ਮੈਂ ਤੁਹਾਡੇ ਘਰੋਂ ਹੀ ਕੋਈ ਚਵਾਈ ਕਰਕੇ ਖੜੇ, ਬਾਰ-ਬਾਰ ਸਾਡੀ ਤੇ ਹਰ ਕਿਸੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ।
ਚੁਆਈ ਕਰਕੇ ਖੜੇ, ਕੋਈ ਪਰਵਾਹ ਨਹੀਂ। ਵਹਿੜਾਂ ਸਾਰੀਆਂ ਹੀ ਠੰਡੀਆਂ।
ਚਲੋ ਤੋਰੋ ਹਾਂ ਫਿਰ ਇਹਨਾਂ ਵੀ। ਬਾਕੀ ਜਿਹੜਾ ਆਪਾਂ ਬਾਰ-ਬਾਰ ਚਵਾਈ ਕਰਕੇ ਕਹੀਦਾ ਕਿ ਖੜੋ, ਆਪਾਂ ਤੁਹਾਡੇ ਵਾਸਤੇ ਕਿੰਨੇ ਆ, ਅਸੀਂ ਆਪਣੇ ਵਾਸਤੇ ਨਹੀਂ ਕਹਿੰਦੇ ਹੁੰਦੇ।
ਝੱਬੂ ਦੀ ਥੋੜੀ ਜਿਹੀ ਔਲ ਕਰਦੀ, ਪਾਇਆ ਨਹੀਂ।
ਠੀਕ ਹੈ। ਦੁੱਧ ਇਹਦੇ ਕੋਲ ਮੁੱਕ ਤੇ ਅੱਠ ਲੀਟਰ ਦੱਸਦੇ ਆ। ਤੇ ਇਹ ਆ ਕਿ ਕੱਦ ਕਾਠ ਚੰਗਾ ਜਿਹੜਾ ਇਹਦਾ। ਤੇ ਇਹਦਾ ਮੁੱਲ ਫਿਰ ਵੀਰ ਜੀ
ਮੁੱਲ ਤੇ ਹਰਪ੍ਰੀਤ ਜੀ ਇਹਦਾ ਅਠਾਈ ਹਜ਼ਾਰ ਕਰ।
ਅਠਾਈ ਹਜ਼ਾਰ ਤੇ ਜ਼ਿਆਦਾ ਜੇ ਥੋੜਾ ਜਿਹਾ।
ਤੁਸੀਂ ਦੱਸ ਦਿਓ ਫਿਰ ਕਿੰਨੇ ਦੇ ਦਈਏ।
ਕਿੰਨੇ ਦੀ ਦੇਣੀ ਆ?
ਪੰਜੀ ਹਜ਼ਾਰ ਦੀ ਦੇ ਦਈਏ।
ਜੇ ਹੈਗੀ ਕਸਰ ਤੇ ਕੱਢ ਦੋ।
ਹਜ਼ਾਰ ਹੋਰ ਮਾਨ ਕਰਦਾ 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 ਕੋਈ ਨਹੀਂ, ਮੌਕੇ ਤੇ ਕੋਈ ਫੋਨ ਲਾਵੇ।
ਚਲੋ ਬਾਕੀ ਮੌਕੇ ਤੇ ਮਾਨਤਾਨ ਕਰ। ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ। ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਕੋਲ ਹਰਪ੍ਰੀਤ ਜੀ ਦੁੱਧ ਹੈਗਾ ਜੇ ਸੱਤ ਕਿਲੋ, ਛੇ ਕਿਲੋ ਦੀ ਗਰੰਟੀ।
ਠੀਕ ਹੈ, ਤੋਰਦੀ ਆ ਫਿਰ ਇਹਨਾਂ ਨੂੰ।
ਹਾਂਜੀ।
ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਥੋੜੀ ਜਿਹੀ ਸਾਂਭੀ ਘੱਟ ਆ।
ਗਾਂ ਸਾਂਭਣ ਵਾਲੀ ਆ ਦੁੱਧ।
ਇਹ ਆ ਕਿ ਜੇ ਕੋਈ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਦੁੱਧ ਹੋ ਸਕਦਾ ਵੱਧ ਵੀ ਜਾਵੇ। ਤੇ ਬਾਕੀ ਗਾਂ ਵੀ ਤਿਆਰ ਹੋਊਗੀ ਤੇ ਚੰਗੀ ਤਿਆਰ ਹੋਣੀ ਆ।
ਦੁੱਧ ਜੇ ਵੀ ਹਰਪ੍ਰੀਤ ਜੀ ਵੰਡ ਵੰਡ ਕੇ ਪਾਊਗਾ, ਦਸ ਕਿਲੋ ਕਰ ਦੂਗੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਹਰਪ੍ਰੀਤ ਜੀ ਦਾ ਤੇਈ ਹਜ਼ਾਰ ਨਾ ਕਰ ਲਈਏ।
ਤੇਈ ਹਜ਼ਾਰ ਨਹੀਂ ਜਾਣਾ ਜੀ, ਵਿੱਚੋਂ ਕਰ ਹੈਗੀ ਕੋਈ ਕਸਰ ਹੋਰ?
ਵੀਹ ਹਜ਼ਾਰ ਦੀ ਦੇ ਦਈਏ। ਅਠਾਰਾਂ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਖੁੱਲੇ ਮਾਨਤਾਨ ਕਰ ਦੋਗੇ ਕਿ ਕਿਸੇ ਨੂੰ ਮੋੜਨਾ ਨਹੀਂ ਹੈਗੇ?
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਨਹੀਂ, ਕਰ ਲਾਂਗੇ ਮਾਨ। ਹੋ ਜਾਣਗੇ, ਹੋ ਜਾਣਗੇ। ਬਾਕੀ ਸਾਰੀਆਂ ਮੱਛੀਆਂ ਠੰਡੀਆਂ ਧੀਰੀਆਂ, ਚਵਾ ਪਸਮਾ ਦੀ ਆਪਣੀ ਗਰੰਟੀ ਹੋਊਗੀ। ਕੋਈ ਥਣ ਭੂਰ ਮਾਰੇ, ਛਟਾ ਮਾਰੇ, ਉਹ ਵੀ ਆਪਾਂ ਲੱਦ ਕੇ ਲਿਆਵਾਂਗੇ, ਕਿਰਾਇਆ ਆਪਣਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸੂਈਆਂ ਸਵਾਈਆਂ ਵੀ ਇੱਥੇ ਆਓ, ਆਪਣੀ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਹੀ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।